ਸਰਦਾਰ ਸੁਖਚੈਨ ਸਿੰਘ ਜੀ।
ਤੇ ਕੀ ਮਸਲਾ ਜਿਹੜਾ ਘਰ ਤੁਹਾਡੇ ਲਈ ਵਿਹਲਾ
ਮਸਲਾ ਇਹ ਵੀ ਥਾਂ ਲਿਆ ਸੀ ਬੜੇ ਚਿਰ ਦਾ, ਬਾਰਾਂ ਤੇਰਾਂ ਸਾਲ ਦਾ।
ਕੀ ਤੋਂ ਲਿਆ ਸੀ?
ਪਰਮਜੀਤ ਸਿੰਘ ਪਹਿਲਾਂ ਲਿਆ ਸੀ ਭਜਨ ਸਿੰਘ ਤੋਂ ਬਿਆਨਾ ਹੋਇਆ ਤੇ ਮੁੜ ਕੇ ਪਰਮਜੀਤ ਸਿੰਘ ਸਿਮਰਜੀਤ ਕੌਰ ਕੋਲ ਬਿਆਨਾ ਕਰਾਇਆ ਸੀ ਇਹਨਾਂ ਨੇ। ਪਹਿਲਾਂ ਉਹਦੇ ਕੋਲ ਬਿਆਨਾ, ਉਹ ਬਿਆਨਾ ਹੋ ਕੇ ਕੈਂਸਲ ਹੋ ਕੇ ਤੇ ਨਾਲ ਇਹਨਾਂ ਨਾਲ ਬਿਆਨਾ ਹੋ ਗਿਆ। ਫਿਰ ਉਸ ਤੋਂ ਬਾਅਦ ਇਹ ਮੁੱਕਰ ਕੇ ਵੀ ਨਹੀਂ ਕਰਕੇ ਤੇ ਫਿਰ ਕੋਰਟ ਨੇ, ਮਾਨਯੋਗ ਅਦਾਲਤ ਨੇ ਸਾਨੂੰ, ਕੋਰਟ ਨੇ ਕੇਸ ਕੀਤਾ, ਮਾਨਯੋਗ ਅਦਾਲਤ ਨੇ ਸਾਨੂੰ ਇਹ ਕਬਜ਼ਾ ਦਵਾਇਆ।
ਕਿੰਨਾ ਚਿਰ ਹੋ ਗਿਆ ਕੇਸ ਚੱਲਦੇ ਨੂੰ?
ਇਸ ਕੇਸ ਸਾਲ ਨੂੰ ਦਸ ਸਾਲ ਕੇਸ ਚੱਲਿਆ ਸਾਡਾ।
ਤੇ ਕੀ ਗੱਲ, ਇਹ ਛੱਡਦੇ ਨਹੀਂ ਸੀ ਪਰਿਵਾਰ?
ਛੱਡਦੇ ਨਹੀਂ ਸੀ, ਪਰਿਵਾਰ ਛੱਡ ਨਹੀਂ ਸੀ ਰਿਹਾ।
ਕਿਹੜੇ ਕਿਹੜੇ ਪਿੰਡ ਦਾ ਮਸਲਾ ਹੈ?
ਇਹ ਪਿੰਡ ਬਰਵਾਲੇ ਦਾ ਜੀ।
ਤੇ ਹੁਣ ਪੁਲਿਸ ਵੱਲੋਂ ਕਿ ਕੋਰਟ ਵੱਲੋਂ ਤੁਹਾਨੂੰ ਮੈਂ
ਹੁਣ ਸਾਨੂੰ ਕੋਰਟ ਵੱਲੋਂ ਜੀ ਮਾਨਯੋਗ ਅਦਾਲਤ ਨੇ ਸਾਨੂੰ ਸਾਰਾ ਕੁਝ ਦਿੱਤਾ ਜੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਤੇ ਵੀਰ ਪੱਤਰਕਾਰਾਂ ਵੀਰਾਂ ਦਾ, ਸਾਰਿਆਂ ਦਾ, ਜਿੰਨਾ ਵੀ ਹੈਗੇ ਅਮਲਾ ਫੇਲਾ, ਜਿੰਨਾ ਵੀ ਸਭ ਕੁਝ ਹੈ, ਪ੍ਰਸ਼ਾਸਨ ਆ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ?
ਸੁਖਵੰਤ ਸਿੰਘ ਜੀ।
ਕੀ ਮਸਲਾ ਜਿਹੜਾ ਮਕਾ- ਮਕਾਨ ਜਿਹੜਾ ਵਿਹਲਾ ਕਰਾਇਆ?
ਇਹ ਦੋ ਹਜ਼ਾਰ ਬਾਰਾਂ ਚ ਅਸੀਂ ਮਕਾਨ ਲਿਆ ਸੀ ਜੀ ਇਹ ਭਜਨ ਸਿੰਘ ਤੋਂ ਜੀ।
ਹਾਂਜੀ।
ਉਹਦੀ ਡੈਥ ਹੋਣ ਤੋਂ ਬਾਅਦ ਫਿਰ ਇਹਨਾਂ ਇਹਦੇ ਬੱਚਿਆਂ ਤੋਂ, ਇਹ ਮੁੰਡੇ ਤੋਂ, ਇਹਦੇ ਕੁ- ਗੁੜੀਆ ਸੀ, ਇਹਨਾਂ ਦੀ ਘਰ ਵਾਲੀ ਹਰਭਜਨ ਸਿੰਘ ਦੀ, ਉਹਨਾਂ ਵੱਲੋਂ ਬਿਆਨਾ ਕਰਵਾ ਲਿਆ ਗਿਆ ਸੀ ਜੀ। ਉਹ ਡੈਥ ਤੋਂ ਬਾਅਦ ਫਿਰ ਇਹਨਾਂ ਰਜਿਸਟਰੀ ਨਹੀਂ ਕੀਤੀ ਜੀ। ਉਹ ਤੋਂ ਬਾਅਦ ਮੁੜ ਕੇ ਮਾਨਯੋਗ ਅਦਾਲਤ 'ਚ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਬਾਰਾਂ ਤੇਰਾਂ ਸਾਲ ਬਾਅਦ ਸਾਡੇ ਹੱਕ 'ਚ ਹੋਇਆ ਜੀ। ਸਾਨੂੰ ਅਦਾਲਤ ਨੇ ਕਬਜ਼ਾ ਦਿੱਤਾ ਜੀ ਸਾਨੂੰ।
ਤੇ ਅੱਜ ਪ੍ਰਸ਼ਾਸਨ ਵੱਲੋਂ ਇਹ
ਪ੍ਰਸ਼ਾਸਨ ਵੀ ਨਾਲ ਆਇਆ ਜੀ। ਪ੍ਰਸ਼ਾਸਨ ਨਾਲ ਕੋਰਟ ਦਾ ਇੱਕ ਬੰਦਾ ਆਇਆ ਜੀ ਨਾਲ ਵੈਲਫ, ਉਹਨਾਂ ਵੱਲੋਂ ਸਾਨੂੰ ਕਬਜ਼ਾ ਦਵਾਇਆ ਗਿਆ। ਮਾਨਯੋਗ ਅਦਾਲਤ ਦਾ, ਵਕੀਲ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ?
ਸੁਖਵੰਤ ਸਿੰਘ ਜੀ।
ਕੀ ਮਸਲਾ ਜਿਹੜਾ ਮਕਾ- ਮਕਾਨ ਜਿਹੜਾ ਵਿਹਲਾ ਕਰਾਇਆ ਜਾ
ਦੋ ਹਜ਼ਾਰ ਬਾਰਾਂ ਚ ਅਸੀਂ ਮਕਾਨ ਲਿਆ ਸੀ ਜੀ।
ਕਿਹਦੇ ਤੋਂ?
ਇਹ ਭਜਨ ਸਿੰਘ ਤੋਂ ਜੀ।
ਹਾਂਜੀ।
ਉਹਦੀ ਡੈਥ ਹੋਣ ਤੋਂ ਬਾਅਦ ਫਿਰ ਇਹਨਾਂ ਇਹਦੇ ਬੱਚਿਆਂ ਤੋਂ, ਇਹ ਮੁੰਡੇ ਤੋਂ, ਇਹਦੇ ਕੁ- ਗੁੜੀਆ ਸੀ, ਇਹਨਾਂ ਦੀ ਘਰ ਵਾਲੀ ਹਰਭਜਨ ਸਿੰਘ ਦੀ, ਉਹਨਾਂ ਵੱਲੋਂ ਬਿਆਨਾ ਕਰਵਾ ਲਿਆ ਗਿਆ ਸੀ ਜੀ। ਉਹ ਡੈਥ ਤੋਂ ਬਾਅਦ ਫਿਰ ਇਹਨਾਂ ਰਜਿਸਟਰੀ ਨਹੀਂ ਕੀਤੀ ਜੀ। ਉਹ ਤੋਂ ਬਾਅਦ ਮੁੜ ਕੇ ਮਾਨਯੋਗ ਅਦਾਲਤ 'ਚ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਬਾਰਾਂ ਤੇਰਾਂ ਸਾਲ ਬਾਅਦ ਸਾਡੇ ਹੱਕ 'ਚ ਹੋਇਆ ਜੀ। ਸਾਨੂੰ ਅਦਾਲਤ ਨੇ ਕਬਜ਼ਾ ਦਿੱਤਾ ਜੀ ਸਾਨੂੰ।
ਤੇ ਅੱਜ ਪ੍ਰਸ਼ਾਸਨ ਵੱਲੋਂ ਇਹ ਵਿਹਲਾ
ਪ੍ਰਸ਼ਾਸਨ ਵੀ ਨਾਲ ਆਇਆ ਜੀ। ਪ੍ਰਸ਼ਾਸਨ ਨਾਲ ਕੋਰਟ ਦਾ ਇੱਕ ਬੰਦਾ ਆਇਆ ਜੀ ਨਾਲ ਵੈਲਫ, ਉਹਨਾਂ ਵੱਲੋਂ ਸਾਨੂੰ ਕਬਜ਼ਾ ਦਵਾਇਆ ਗਿਆ। ਮਾਨਯੋਗ ਅਦਾਲਤ ਦਾ, ਵਕੀਲ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ।
ਆਪਣਾ ਜੀ?
ਮੇਰਾ ਨਾਮ ਨਰਿੰਦਰ ਕੁਮਾਰ ਬੈਲਫ, ਪੱਟੀ ਕੋਰਟ ਤੋਂ ਮੈਂ ਆਇਆ।
ਹਾਂਜੀ, ਤੇ ਕੀ ਮਸਲਾ ਜਿਹੜਾ ਅੱਜ ਮਕਾਨ ਵਿਹਲਾ ਕੀਤਾ ਜਾ ਰਿਹਾ ਜੀ?
ਮਸਲਾ ਇਹਨਾਂ ਦਾ ਕੋਈ ਮੁਕੱਦਮਾ ਚੱਲਦਾ ਸੀ, ਪਰ ਮਾਨਯੋਗ ਅਦਾਲਤ ਨੇ ਹੁਕਮ ਕੀਤਾ ਸਾਨੂੰ ਵੀ ਜਾ ਕੇ ਖਾਲੀ ਕਰਾਓ ਫੋਰਸ ਲੈ ਕੇ, ਤੇ ਉਹੀ ਖਾਲੀ ਕਰਾਉਣ ਆਏ ਆ।
ਇਹ ਕਦੋਂ ਤੋਂ ਚੱਲ ਰਿਹਾ ਸੀ ਕੇਸ?
ਇਹ ਹੋ ਗਏ ਅੱਠ ਦਸ ਸਾਲ ਹੋ ਹੀ ਗਏ ਜੀ।
ਕੀ ਮਾਮਲਾ ਕੀ ਹੈ ਤੁਹਾਡੇ ਧਿਆਨ ਚ ਹੋਵੇਗਾ?
ਮਾਮਲਾ ਮੁਕੱਦਮਾ ਹੀ ਹੈ ਬਸ, ਜ਼ਮੀਨ ਜਮੂਨ ਇਹਨਾਂ ਨੇ ਰਜਿਸਟਰ ਕਿਤੇ ਇਹਨਾਂ ਨੂੰ ਵੇਚੀ ਹੈ ਜ਼ਮੀਨ, ਤੇ ਮੁੜ ਕੇ ਨਹੀਂ ਖਾਲੀ ਕਰਦੇ ਹੋਣੇ, ਤੇ ਉਹ ਮਾਨਯੋਗ ਅਦਾਲਤ ਨੇ ਫਿਰ ਆਪਣੇ ਆਰਡਰ ਕੀਤੇ ਨੇ, ਹੋਰ ਕੀ।
ਕਿਹੜੇ ਕਿਹੜੇ ਪਿੰਡ ਦਾ ਮਸਲਾ ਹੈ?
ਇਹ ਬਰਵਾਲਾ ਹੈ ਜੀ।
ਹਾਂਜੀ।
ਬਰਵਾਲਾ ਪਿੰਡ।
ਇਹ ਕਿੰਨਾ ਵੱਲੋਂ ਕੇਸ ਜਿਹੜਾ?
ਮਤਲਬ ਕਿ ਕਿੰਨਾ ਲੋਨ ਜਿਹੜਾ ਕੇਸ ਜਿੱਤਿਆ ਗਿਆ ਜੀ?
ਇਹ ਸਰਦਾਰ ਸੁਖਚੈਨ ਸਿੰਘ ਆ, ਮੈਂ ਅੱਜ ਜਿਹੜਾ ਮੁਦਈ ਹੈ।
ਹਾਂਜੀ ਜੀ।
ਸਰਦਾਰ ਸੁਖਚੈਨ ਸਿੰਘ ਜੀ।
ਤੇ ਕੀ ਮਸਲਾ ਜਿਹੜਾ ਘਰ ਤੁਹਾਡੇ ਵੱਲੋਂ ਵਿਹਲਾ ਕਰ
ਮਸਲਾ ਇਹ ਵੀ ਥਾਂ ਲਿਆ ਸੀ ਬੜੇ ਚਿਰ ਦਾ, ਬਾਰਾਂ ਤੇਰਾਂ ਸਾਲ ਦਾ।
ਕੀ ਤੋਂ ਲਿਆ ਸੀ?
ਪਰਮਜੀਤ ਸਿੰਘ ਪਹਿਲਾਂ ਲਿਆ ਸੀ ਭਜਨ ਸਿੰਘ ਤੋਂ ਬਿਆਨਾ ਹੋਇਆ ਤੇ ਮੁੜ ਕੇ ਪਰਮਜੀਤ ਸਿੰਘ ਸਿਮਰਜੀਤ ਕੌਰ ਕੋਲ ਬਿਆਨਾ ਕਰਾਇਆ ਸੀ ਇਹਨਾਂ ਨੇ। ਪਹਿਲਾਂ ਉਹਦੇ ਕੋਲ ਬਿਆਨਾ, ਉਹ ਬਿਆਨਾ ਹੋ ਕੇ ਕੈਂਸਲ ਹੋ ਕੇ ਤੇ ਨਾਲ ਇਹਨਾਂ ਨਾਲ ਬਿਆਨਾ ਹੋ ਗਿਆ। ਫਿਰ ਉਸ ਤੋਂ ਬਾਅਦ ਇਹ ਮੁੱਕਰ ਕੇ ਵੀ ਨਹੀਂ ਕਰਕੇ ਤੇ ਫਿਰ ਕੋਰਟ ਨੇ, ਮਾਨਯੋਗ ਅਦਾਲਤ ਨੇ ਸਾਨੂੰ, ਕੋਰਟ ਨੇ ਕੇਸ ਕੀਤਾ, ਮਾਨਯੋਗ ਅਦਾਲਤ ਨੇ ਸਾਨੂੰ ਇਹ ਕਬਜ਼ਾ ਦਵਾਇਆ। ਕੇਸ ਜਿੱਤ ਗਏ।
ਠੀਕ ਹੈ। ਕਿੰਨਾ ਚਿਰ ਹੋ ਗਿਆ ਕੇਸ ਚੱਲਦੇ ਨੂੰ?
ਇਸ ਕੇਸ ਸਾਲ ਨੂੰ ਦਸ ਸਾਲ ਕੇਸ ਚੱਲਿਆ ਸਾਡਾ।
ਤੇ ਕੀ ਗੱਲ, ਇਹ ਛੱਡਦੇ ਨਹੀਂ ਸੀ ਪਰਿਵਾਰ?
ਛੱਡਦੇ ਨਹੀਂ ਸੀ, ਪਰਿਵਾਰ ਛੱਡ ਨਹੀਂ ਸੀ ਰਿਹਾ।
ਕਿਹੜੇ ਕਿਹੜੇ ਪਿੰਡ ਦਾ ਮਸਲਾ ਹੈ?
ਇਹ ਪਿੰਡ ਬਰਵਾਲੇ ਦਾ ਜੀ।
ਤੇ ਹੁਣ ਪੁਲਿਸ ਵੱਲੋਂ ਕਿ ਕੋਰਟ ਵੱਲੋਂ ਤੁਹਾਨੂੰ ਮੈਂ ਕਬਜ਼ਾ ਦਵਾਇਆ?
ਹੁਣ ਸਾਨੂੰ ਕੋਰਟ ਵੱਲੋਂ ਜੀ ਮਾਨਯੋਗ ਅਦਾਲਤ ਨੇ ਸਾਨੂੰ ਸਾਰਾ ਕੁਝ ਦਿੱਤਾ ਜੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਤੇ ਵੀਰ ਪੱਤਰਕਾਰਾਂ ਵੀਰਾਂ ਦਾ, ਸਾਰਿਆਂ ਦਾ, ਜਿੰਨਾ ਵੀ ਹੈਗੇ ਅਮਲਾ ਫੇਲਾ, ਜਿੰਨਾ ਵੀ ਸਭ ਕੁਝ ਹੈ, ਪ੍ਰਸ਼ਾਸਨ ਆ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ?
ਸੁਖਵੰਤ ਸਿੰਘ ਜੀ।
ਕੀ ਮਸਲਾ ਜਿਹੜਾ ਮਕਾ- ਮਕਾਨ ਜਿਹੜਾ ਵਿਹਲਾ ਕਰਾਇਆ
ਇਹ ਦੋ ਹਜ਼ਾਰ ਬਾਰਾਂ ਚ ਅਸੀਂ ਮਕਾਨ ਲਿਆ ਸੀ ਜੀ।
ਕਿਹਦੇ ਦਾ?
ਇਹ ਭਜਨ ਸਿੰਘ ਤੋਂ ਜੀ।
ਹਾਂਜੀ।
ਉਹਦੀ ਡੈਥ ਹੋਣ ਤੋਂ ਬਾਅਦ ਫਿਰ ਇਹਨਾਂ ਇਹਦੇ ਬੱਚਿਆਂ ਤੋਂ, ਇਹ ਮੁੰਡੇ ਤੋਂ, ਇਹਦੇ ਕੁ- ਗੁੱਡੀਆ ਸੀ, ਇਹਨਾਂ ਦੀ ਘਰ ਵਾਲੀ ਹਰਭਜਨ ਸਿੰਘ ਦੀ, ਉਹਨਾਂ ਵੱਲੋਂ ਬਿਆਨਾ ਕਰਵਾ ਲਿਆ ਗਿਆ ਸੀ ਜੀ। ਉਹ ਡੈਥ ਤੋਂ ਬਾਅਦ ਫਿਰ ਇਹਨਾਂ ਰਜਿਸਟਰੀ ਨਹੀਂ ਕੀਤੀ ਜੀ। ਉਹ ਤੋਂ ਬਾਅਦ ਮੁੜ ਕੇ ਮਾਨਯੋਗ ਅਦਾਲਤ 'ਚ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਬਾਰਾਂ ਤੇਰਾਂ ਸਾਲ ਬਾਅਦ ਸਾਡੇ ਹੱਕ 'ਚ ਹੋਇਆ ਜੀ। ਸਾਨੂੰ ਅਦਾਲਤ ਨੇ ਕਬਜ਼ਾ ਦਿੱਤਾ ਜੀ ਸਾਨੂੰ।
ਤੇ ਅੱਜ ਪ੍ਰਸ਼ਾਸਨ ਵੱਲੋਂ ਇਹ ਵਿਹਲਾ
ਪ੍ਰਸ਼ਾਸਨ ਵੀ ਨਾਲ ਆਇਆ ਜੀ। ਪ੍ਰਸ਼ਾਸਨ ਨਾਲ ਕੋਰਟ ਦਾ ਇੱਕ ਬੰਦਾ ਆਇਆ ਜੀ ਨਾਲ ਵੈਲਫ, ਉਹਨਾਂ ਵੱਲੋਂ ਸਾਨੂੰ ਕਬਜ਼ਾ ਦਵਾਇਆ ਗਿਆ। ਮਾਨਯੋਗ ਅਦਾਲਤ ਦਾ, ਵਕੀਲ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ?
ਸੁਖਵੰਤ ਸਿੰਘ ਜੀ।
ਤੇ ਕੀ ਮਸਲਾ ਜਿਹੜਾ ਮਕਾ- ਮਕਾਨ ਜਿਹੜਾ ਵਿਹਲਾ ਕਰਾਇਆ ਜਾ ਰਿਹਾ?
ਇਹ ਦੋ ਹਜ਼ਾਰ ਬਾਰਾਂ ਚ ਅਸੀਂ ਮਕਾਨ ਲਿਆ ਸੀ ਜੀ।
ਕਿਹਦੇ ਤੋਂ?
ਇਹ ਭਜਨ ਸਿੰਘ ਤੋਂ ਜੀ।
ਹਾਂਜੀ।
ਉਹਦੀ ਡੈਥ ਹੋਣ ਤੋਂ ਬਾਅਦ ਫਿਰ ਇਹਨਾਂ ਇਹਦੇ ਬੱਚਿਆਂ ਤੋਂ, ਇਹ ਮੁੰਡੇ ਤੋਂ, ਇਹਦੇ ਕੁ- ਗੁੱਡੀਆ ਸੀ, ਇਹਨਾਂ ਦੀ ਘਰ ਵਾਲੀ ਹਰਭਜਨ ਸਿੰਘ ਦੀ, ਉਹਨਾਂ ਵੱਲੋਂ ਬਿਆਨਾ ਕਰਵਾ ਲਿਆ ਗਿਆ ਸੀ ਜੀ। ਉਹ ਡੈਥ ਤੋਂ ਬਾਅਦ ਫਿਰ ਇਹਨਾਂ ਰਜਿਸਟਰੀ ਨਹੀਂ ਕੀਤੀ ਜੀ।
ਹੂੰ।
ਉਹ ਤੋਂ ਬਾਅਦ ਮੁੜ ਕੇ ਮਾਨਯੋਗ ਅਦਾਲਤ 'ਚ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਬਾਰਾਂ ਤੇਰਾਂ ਸਾਲ ਬਾਅਦ ਸਾਡੇ ਹੱਕ 'ਚ ਹੋਇਆ ਜੀ। ਹੁਣ ਸਾਨੂੰ ਅਦਾਲਤ ਨੇ ਕਬਜ਼ਾ ਦਿੱਤਾ ਜੀ ਸਾਨੂੰ।
ਤੇ ਅੱਜ ਪ੍ਰਸ਼ਾਸਨ ਵੱਲੋਂ ਇਹ ਵਿਹਲਾ ਕਰ।
ਪ੍ਰਸ਼ਾਸਨ ਵੀ ਨਾਲ ਆਇਆ ਜੀ। ਪ੍ਰਸ਼ਾਸਨ ਨਾਲ ਕੋਰਟ ਦਾ ਇੱਕ ਬੰਦਾ ਆਇਆ ਜੀ ਨਾਲ ਵੈਲਫ, ਉਹਨਾਂ ਵੱਲੋਂ ਸਾਨੂੰ ਕਬਜ਼ਾ ਦਵਾਇਆ ਗਿਆ। ਮਾਨਯੋਗ ਅਦਾਲਤ ਦਾ, ਵਕੀਲ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ।
ਆਪਣਾ ਜੀ?
ਮੇਰਾ ਨਾਮ ਨਰਿੰਦਰ ਕੁਮਾਰ ਬੈਲਫ, ਪੱਟੀ ਕੋਰਟ ਤੋਂ ਮੈਂ ਆਇਆ।
ਹਾਂਜੀ, ਤੇ ਕੀ ਮਸਲਾ ਜਿਹੜਾ ਅੱਜ ਮਕਾਨ ਵਿਹਲਾ ਕੀਤਾ ਜਾ ਰਿਹਾ ਜੀ?
ਮਸਲਾ ਇਹਨਾਂ ਦਾ ਕੋਈ ਮੁਕੱਦਮਾ ਚੱਲਦਾ ਸੀ, ਪਰ ਮਾਨਯੋਗ ਅਦਾਲਤ ਨੇ ਹੁਕਮ ਕੀਤਾ ਸਾਨੂੰ ਵੀ ਜਾ ਕੇ ਖਾਲੀ ਕਰਾਓ ਫੋਰਸ ਲੈ ਕੇ, ਤੇ ਉਹੀ ਖਾਲੀ ਕਰਾਉਣ ਆਏ ਆ।
ਇਹ ਕਦੋਂ ਦਾ ਚੱਲ ਰਿਹਾ ਸੀ ਕੇਸ?
ਇਹ ਹੋ ਗਏ ਅੱਠ ਦਸ ਸਾਲ ਹੋ ਹੀ ਗਏ ਜੀ।
ਕੀ ਮਾਮਲਾ ਕੀ ਹੈ ਤੁਹਾਡੇ ਧਿਆਨ ਚ ਹੋਵੇਗਾ?
ਮਾਮਲਾ ਮੁਕੱਦਮਾ ਹੀ ਹੈ ਬਸ, ਜ਼ਮੀਨ ਜਮੂਨ ਇਹਨਾਂ ਨੇ ਰਜਿਸਟਰ ਕਿਤੇ ਇਹਨਾਂ ਨੂੰ ਵੇਚੀ ਹੈ ਜ਼ਮੀਨ, ਤੇ ਮੁੜ ਕੇ ਨਹੀਂ ਖਾਲੀ ਕਰਦੇ ਹੋਣੇ ਤੇ ਉਹ ਮਾਨਯੋਗ ਅਦਾਲਤ ਨੇ ਫਿਰ ਆਪਣੇ ਆਰਡਰ ਕੀਤੇ ਨੇ, ਹੋਰ ਕੀ।
ਕਿਹੜੇ ਕਿਹੜੇ ਪਿੰਡ ਦਾ ਮਸਲਾ ਹੈ?
ਇਹ ਬਰਵਾਲਾ ਹੈ ਜੀ।
ਹਾਂਜੀ।
ਬਰਵਾਲਾ ਪਿੰਡ।
ਇਹ ਕਿਹਨਾਂ ਵੱਲੋਂ ਕੇਸ ਜਿਹੜਾ?
ਮਤਲਬ ਕਿ ਕਿੰਨਾ ਵੱਲੋਂ ਲ- ਜਿਹੜਾ ਕੇਸ ਜਿੱਤਿਆ ਗਿਆ ਜੀ?
ਇਹ ਸਰਦਾਰ ਸੁਖਚੈਨ ਸਿੰਘ ਆ, ਮੈਂ ਅੱਜ ਜਿਹੜਾ ਮੁਦਈ ਹੈ।
ਹਾਂਜੀ। ਜੀ।